ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀਗੜ੍ਹ 10 ਸੈਕਟਰ ਕੋਠੀ ਦੇ ਵਿੱਚ ਜਿਹੜਾ ਬੰਬ ਬਲਾਸਟ ਹੋਇਆ, ਉਹਦੇ ਤੇ ਮੈਂ ਗੱਲਬਾਤ ਕਰਨੀ ਹੈ, ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਦੋਸ਼ੀ ਕੌਣ ਹੈ ਉਹਦੇ ਵਿੱਚ? ਭਾਵੇਂ ਪੁਲਿਸ ਇੱਕ ਗੈਂਗਸਟਰ ਨੂੰ ਗ੍ਰਿਫਤਾਰ ਕਰਦੀ ਹੈ, ਰੋਹਨ ਮਸੀਹ ਨੂੰ, ਤੇ ਇੱਕ ਜਿਹੜਾ ਮਾਸਟਰਮਾਈਂਡ ਪਾਕਿਸਤਾਨ ਦੇ ਵਿੱਚ ਬੈਠਾ ਹੈ ਹਰਵਿੰਦਰ ਰਿੰਦਾ, ਜਾਂ ਹੈਪੀ ਪਸੀਆ ਜਿਹੜਾ ਅਮਰੀਕਾ ਦੇ ਵਿੱਚ ਬੈਠਾ ਹੈ, ਇਹ ਤਿੰਨ ਜਣਿਆਂ ਦਾ ਨਾਮ ਬੋਲਦਾ। ਤੇ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਉੱਥੇ, ਪਰ ਮੈਂ ਜਿਹੜੀ ਗੱਲ ਕਰਨੀ ਹੈ, ਬੜੀਆਂ ਮਿਰਚਾਂ ਲੱਗਣੀਆਂ ਨੇ ਖਾਲਿਸਤਾਨੀ ਕਤੀੜਾਂ ਨੂੰ। ਖਾਲਿਸਤਾਨ ਦੀ ਜਿੰਨੀ ਵੀ ਮੂਵਮੈਂਟ ਹੈਗੀ ਹੈ, ਇਹ ਸਭ ਨੂੰ ਪਤਾ ਕਿ ISI ਦੇ ਕਹਿਣ ਤੇ ਚੱਲ ਰਹੀ ਹੈ। ਹੁਣ ਇਹ ਜਿਹੜੀ ਘਟਨਾ ਵਾਪਰੀ ਹੈ ਚੰਡੀਗੜ੍ਹ ਦੇ ਵਿੱਚ, ਇਹ ਵੀ ISI ਦੇ ਕਹਿਣ ਤੇ ਜਿਹੜਾ ਹਰਵਿੰਦਰ ਰਿੰਦਾ ਹੈ, ਉਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। ਪਰ ਕੀ ਜਿਹੜੇ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਸ਼ਰਮ ਹੈ ਮਾੜੀ ਮੋਟੀ? ਜੇ ਤੁਸੀਂ ਇੱਦਾਂ ਹੀ ਕਿਸੇ ਤੋਂ ਕੁਝ ਕਰਵਾ ਰਹੇ ਹੋ ਇੱਥੇ, ਜਿਵੇਂ ਪਾਕਿਸਤਾਨੀ ਕਰਾਉਂਦੇ ਨੇ, ISI ਕਰਵਾਉਂਦਾ ਹੈ, ਜੇ ਤੁਹਾਡੇ ਵਿੱਚ ਇੰਨੀ ਤਾਕਤ, ਇੰਨੀ ਪਾਵਰ ਹੈਗੀ ਹੈ, ਭਾਵੇਂ ਪੰਨੂ ਹੋਵੇ ਕਤੀੜ, ਭਾਵੇਂ ਕੈਨੇਡਾ ਅਮਰੀਕਾ ਬੈਠੇ ਹੋਰ ਖਾਲਿਸਤਾਨੀ ਹੋਣ, ਫਿਰ ਤੁਸੀਂ ਸਿੱਧਾ ਹੀ ਆਓ ਇੱਥੇ ਇੰਡੀਆ ਦੇ ਵਿੱਚ ਆ ਜਾਓ, ਜਿਹਨੂੰ ਮਾਰਨਾ, ਜਿੱਥੇ ਬੰਬ ਬਲਾਸਟ ਕਰਨਾ ਕਰਕੇ ਦੇਖ ਲਓ। ਤੇ ਹੁਣ ਇਹਨਾਂ ਨੇ ਵੱਡੀਆਂ ਵੱਡੀਆਂ ਇੰਟਰਵਿਊ, ਕੋਈ ਅਮਰੀਕਾ ਦੇ ਵਿੱਚ, ਕੋਈ ਕੈਨੇਡਾ ਦੇ ਵਿੱਚ, ਪੰਜਾਬ ਪੁਲਿਸ ਡੱਕਾ ਨਹੀਂ ਕਰਦੀ ਜੀ, ਕਾਨੂੰਨ ਵਿਵਸਥਾ ਫੇਲ ਹੈ ਜੀ ਉੱਥੇ, ਸਰਕਾਰ ਫੇਲ ਹੈ ਉੱਥੇ, ਭਾਰਤ ਸਰਕਾਰ ਦੇ ਵਿੱਚ ਕੋਈ ਕਾਨੂੰਨ ਦੇ ਨਾਂ ਦੀ ਚੀਜ਼ ਨਹੀਂ, ਇੱਦਾਂ ਦੀਆਂ ਗੱਲਾਂ ਬਾਤਾਂ ਇਹ ਹੁਣ ਕਰ ਰਹੇ ਹੈ। ਹਾਲਾਂਕਿ ਇਹ ਜਿਹੜੀਆਂ ਖਾਲਿਸਤਾਨੀ ਕਤੀੜਾਂ ਨੇ, ਇਹਨਾਂ ਵਿੱਚ ਆਪਦੇ ਵਿੱਚ ਕੋਈ ਹਿੰਮਤ ਨਹੀਂ ਹੈਗੀ। ਠੀਕ ਹੈ, ਗੁਰਪਤਵੰਤ ਪੰਨੂ ਜਿਹੜਾ ਅਮਰੀਕਾ ਵਿੱਚ ਬੈਠਾ ਹੈ, ਉਹਨੇ 5-7 ਲੱਖ ਰੁਪਏ ਦਿੱਤਾ ਹੋਣਾ ਇਹ ਕਰਤੂਤ ਕਰਾਉਣ ਵਾਸਤੇ। ਤੇ ਉਹਨੂੰ ਕਤੀੜ ਨੂੰ ਮੈਂ ਇੱਕ ਚੈਲੰਜ ਕਰਦਾ ਵੀ ਨਾ ਤੂੰ ਸਿੱਖ ਹੈ, ਨਾ ਤੇਰੇ ਮੂੰਹ ਤੇ ਦਾੜ੍ਹੀ, ਨਾ ਤੇਰੇ ਸਿਰ ਤੇ ਕੇਸ, ਸਿਗਰਟਾਂ ਬੀੜੀਆਂ ਪੀਣ ਵਾਲਾ ਤੂੰ ਬੰਦਾ ਹੈ। ਜੇ ਇੰਨਾ ਹੀ ਤੁਹਾਨੂੰ ਖਾਲਿਸਤਾਨ ਬਣਾਉਣ ਦਾ ਚਾਅ ਹੈਗਾ, ਤਾਂ ਫਿਰ ਇਹ ਘਟਨਾਵਾਂ ਜਿਹੜੀਆਂ ਤੁਸੀਂ ਕਰਤੂਤਾਂ ਕਰਵਾ ਰਹੇ ਹੋ, ਤੁਸੀਂ ਆਪ ਅੰਜਾਮ ਦਿਓ ਇਹਨਾਂ ਨੂੰ। ਆ ਜਾਓ ਇੰਡੀਆ ਦੇ ਵਿੱਚ, ਸਿੱਧਾ ਮਾਰੋ ਜਿਹਨੂੰ ਮਾਰਨਾ। ਤੇ ਮੈਂ ਇੱਕ ਬੇਨਤੀ ਕਰਨੀ ਹੈ, ਇਹ ਵੀਡੀਓ ਬਹੁਤ ਦੂਰ ਤੱਕ ਜਾਣੀ ਹੈ। ਆਹ ਜਿਹੜਾ ਪਾਕਿਸਤਾਨ ਦੇ ਵਿੱਚ ਬੈਠਾ ਨਾ ਹਰਵਿੰਦਰ ਰਿੰਦਾ, ਜੇ ਕਿਤੇ ਮੇਰੀ ਵੀਡੀਓ ਸੁਣ ਲਵੇ, ਇਹਨੂੰ ਕਤੀੜ ਨੂੰ ਬੇਨਤੀ ਹੈ, ਜਦੋਂ ਵੀ ਕਿਤੇ ਡਿੱਕੇ ਚੜ੍ਹ ਗਿਆ ਨਾ, ਨਾ ਇੰਡੀਅਨ ਆਰਮੀ ਛੱਡੇ, ਨਾ ਪੰਜਾਬ ਪੁਲਿਸ ਛੱਡੇ। ਕੁੱਤੇ ਦੀ ਮੌਤ ਪਹਿਲਾਂ ਵੀ ਤੁਹਾਨੂੰ ਮਾਰਿਆ ਗਿਆ, ਭਾਵੇਂ ਪੰਜ ਵੜ ਸੀ, ਠੀਕ ਹੈ, ਭਾਵੇਂ ਹੋਰ ਇੱਥੇ ਜਿਹੜੇ ਆ ਗਜਿੰਦਰ ਵਰਗੇ ਜਿਹੜੇ ਵੀ ਹੈਗੇ ਸੀਗੇ, ਤੇ ਕੁੱਤੇ ਦੀ ਮੌਤ ਹੀ ਹੁਣ ਤੁਸੀਂ ਮਰਨਾ। ਤੁਹਾਡਾ ਸਿੱਖੀ ਦੇ ਨਾਲ, ਸਿੱਖ ਰਾਜ ਦੇ ਨਾਲ ਕੋਈ ਸੰਬੰਧ ਨਹੀਂ। ਜਿਹੜੇ ਬੰਦੇ ਭਾਰਤ ਤੋਂ ਭਗੌੜੇ ਹੋ ਕੇ ਪਾਕਿਸਤਾਨ ਦੀਆਂ ਜੁੱਤੀਆਂ ਵਿੱਚ ਜਾ ਕੇ ਬੈਠੇ ਨੇ, ਗੱਲਾਂ ਕਰਦੇ ਨੇ ਗੁਰਮਤਿ ਸਿਧਾਂਤਾਂ ਦੀਆਂ, ਉੱਥੇ ਜਾ ਕੇ ਨਮਾਜ਼ਾਂ ਪੜ੍ਹਦੇ ਨੇ। ਮੈਂ ਕਹਿੰਦਾ ਪਤਾ ਨਹੀਂ ਕਿਹੋ ਜਿਹੀਆਂ ਕਰਤੂਤਾਂ ਇਹ ਲੋਕ ਕਰਦੇ ਨੇ ਤੇ ਤੁਹਾਡੇ ਇਹੋ ਜਿਹੇ ਘਟਨਾਕ੍ਰਮ ਕਰਨ ਦੇ ਨਾਲ ਭਾਰਤ ਦਾ ਡੱਕਾ ਨਹੀਂ ਵਿਗੜਦਾ। ਤੇ ਜਿਹੜੇ ਫੜੇ ਨੇ ਛਿੱਤਰ ਉਹਨਾਂ ਦੇ ਹੀ ਪੈਣੇ ਆ। ਤੇ ਪੁਲਿਸ ਇਨਕਾਊਂਟਰ ਕਰਨ ਲੱਗੀ ਨਾ ਮਿੰਟ ਲਾਉਂਦੀ ਹੈ। ਮੈਂ ਸ਼ਰੇਆਮ ਕਹਿੰਦਾ ਯਾਰ, ਇਹੋ ਜਿਹੇ ਬੰਦੇ ਦੇ ਸ਼ਰੇਆਮ ਗੋਲੀ ਮਾਰੋ ਖੜ੍ਹਾ ਕੇ ਜਿੱਥੇ ਵੀ ਮਿਲਦੇ ਨੇ। ਤੇ ਜਿਹੜੇ ਵੀ ਇਸ ਘਟਨਾਕ੍ਰਮ ਦੇ ਵਿੱਚ ਇਨਵੋਲਵ ਹੈਗੇ ਆ, ਤੇ ਭਾਵੇਂ ਪੰਨੂ ਕਤੀੜ ਹੈ ਜਾਂ ਜਿਹੜਾ ਹੈਪੀ ਪਸੀਆ ਅਮਰੀਕਾ ਵਿੱਚ ਬੈਠਾ ਹੈ ਤੇ ਜਾਂ ਹਰਵਿੰਦਰ ਰਿੰਦਾ ਹੈ ਤੇ ਜਾਂ ਜਿਹੜੀ ਹੁਣ ਆਹ ਕਤੀੜ ਫੜੀ ਹੈ ਜਵਾਕ ਜਾ ਰੋਹਨ ਮਸੀਹ, ਇਹ ਸਾਰੇ ਕੁੱਤੇ ਦੀ ਮੌਤ ਮਰਨਗੇ ਤੇ ਪਹਿਲਾਂ ਵੀ ਕੁੱਤੇ ਦੀ ਮੌਤ ਮਰੇ ਨੇ। ਮੈਂ ਨਾ ਇੱਕ ਬੇਨਤੀ ਇੱਥੇ ਹੋਰ ਕਰਨੀ ਹੈ, ਥੋੜ੍ਹਾ ਜਿਹਾ ਸਮਝਿਓ। ਇਹ ਕਤੀੜਾਂ ਨਾ 2-4 ਲੱਖ ਪਿੱਛੇ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਦਿੰਦੀਆਂ ਨੇ, ਪਰ ਜਿਹੜੇ ਇਹਨਾਂ ਦੇ ਪਿੱਛੇ ਪਰਿਵਾਰ ਹੁੰਦੇ ਨਾ, ਬਿਲਕਦੇ ਹੁੰਦੇ ਆ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਸ ਤੋਂ ਬਾਅਦ ਵੀ ਜਿਹੜੇ ਗੈਂਗਸਟਰ ਸੀ ਮਾਰੇ ਗਏ ਜਾਂ ਫੜ ਲਏ, ਜਦੋਂ ਪੁਲਿਸ ਜਾਂ ਮੀਡੀਆ ਉਹਨਾਂ ਦੇ ਘਰ ਗਿਆ ਨਾ, ਉਹਨਾਂ ਦੀਆਂ ਮਾਵਾਂ ਪਿੱਟਦੀਆਂ ਸੀ, ਮੇਰੇ ਪੁੱਤ ਦਾ ਕਸੂਰ ਕੋਈ ਨਹੀਂ, ਮੇਰਾ ਪੁੱਤ ਮੈਨੂੰ ਦੇ ਦਿਓ। ਜਾਣੀ ਕਿ ਇਹ ਕਹਿ ਲਓ ਵੀ ਇਹਨਾਂ ਕਤੀੜਾਂ ਨੂੰ ਪਤਾ ਨਹੀਂ ਵੀ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਹੈ ਤੇ ਉਹਨਾਂ ਨੂੰ ਅਸੀਂ ਦੋ ਤਿੰਨ ਵਾਰੀ ਇੱਕ ਜ਼ਿੰਦਗੀ ਦੇ ਵਿੱਚ, ਇੱਕ ਜਨਮ ਦੇ ਵਿੱਚ ਮਾਰ ਦਿੱਤਾ ਹੈ। ਕਿਸੇ ਨੂੰ ਕੁਝ ਨਹੀਂ ਮਿਲਣਾ, ਪਰ ਜਿਹੜੀਆਂ ਇਹ ਖਾਲਿਸਤਾਨੀ ਕਤੀੜਾਂ ਗੁੰਮਰਾਹ ਕਰਕੇ ਇਹੋ ਜਿਹੀਆਂ ਘਟਨਾਵਾਂ ਨੂੰ ਕਹਿ ਲਈਏ ਅੰਜਾਮ ਦੇ ਰਹੀਆਂ ਨੇ, ਤੇ ਇਹ ਚੇਤੇ ਰੱਖਿਓ, ਸਾਡੇ ਪੰਜਾਬ ਦੇ ਵਿੱਚ ਜੇ ਤੁਸੀਂ ਆਪਣੇ ਆਪ ਨੂੰ ਯੋਧੇ ਸੂਰਮੇ ਅਖਵਾਉਂਦੇ ਹੋ ਨਾ, ਸਾਡੇ ਕੋਲੇ ਪੰਜਾਬ ਪੁਲਿਸ ਤੇ ਜਾਂ ਸਾਡੇ ਕੋਲੇ ਆਰਮੀ ਦੇ ਨੌਜਵਾਨ ਉਹ ਨੇ ਜਿਹੜੇ ਪਤਾ ਨਹੀਂ ਤੁਹਾਨੂੰ ਕਿਹੜੀ ਮੌਤ ਮਾਰਨਗੇ। ਤੇ ਮੈਂ ਇਹ ਬੇਨਤੀ ਤਾਂ ਕੀਤੀ ਹੈ ਵੀ ਜਿਹੜਾ ਵੀ ਕੋਈ ਭਾਵੇਂ ਗੈਂਗਸਟਰ ਹੈ, ਭਾਵੇਂ ਅੱਤਵਾਦੀ ਹੈ, ਭਾਵੇਂ ਕੋਈ ਖਾਲਿਸਤਾਨੀ ਹੈ, ਸਾਡੇ ਪੰਜਾਬ ਨੂੰ ਜਾਂ ਭਾਰਤ ਨੂੰ ਤੋੜਨ ਦੀ ਕੋਸ਼ਿਸ਼ ਕਰੂ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂ, ਉਹਦੇ ਛਿੱਤਰ ਚੰਗੀ ਤਰ੍ਹਾਂ ਫੇਰਾਂਗੇ। ਤੇ ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਹਾਂ, ਪੰਜਾਬ ਦੇ ਵਸਿੰਦੇ ਹਾਂ, ਤੇ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਅਸੀਂ ਬੋਲਾਂਗੇ ਵੀ, ਤੁਹਾਡਾ ਵਿਰੋਧ ਵੀ ਕਰਾਂਗੇ, ਤੁਹਾਡੇ ਕੋਲੋਂ ਡਰਦੇ ਨਹੀਂ। ਪਰ ਜੇ ਤੁਹਾਡੇ ਵਿੱਚ ਅਣਖ ਸ਼ਰਮ ਹੈਗੀ ਮਾੜੀ ਮੋਟੀ, ਆਪਣੇ ਆਪ ਨੂੰ ਤੁਸੀਂ ਸਿੱਖ ਅਖਵਾਉਂਦੇ ਹੋ, ਖਾਲਿਸਤਾਨੀ ਅਖਵਾਉਂਦੇ ਹੋ, ਫਿਰ ਸ਼ਰੇਆਮ ਆ ਕੇ ਇੰਡੀਆ ਦੇ ਵਿੱਚ ਬੈਠੋ, ਖਾਲਿਸਤਾਨ ਦੀ ਗੱਲ ਇੱਥੇ ਕਰੋ। ਜਿਹਨੂੰ ਮਾਰਨਾ ਹੈ, ਸਿੱਧੇ ਤੌਰ ਤੇ ਮਾਰ ਕੇ ਦੇਖੋ ਨਾ। ਐਵੇਂ ਸੁਪਾਰੀਆਂ ਦੇ ਕੇ, 2-4 ਲੱਖ ਰੁਪਈਆ ਦੇ ਕੇ ਕਿਸੇ ਦੇ ਕੋਲੋਂ ਤੁਸੀਂ ਇਹ ਕੰਮ ਕਰਾਉਂਦੇ ਹੋ, ਇਹ ਤੁਹਾਡੀ ਸਿੱਖਾਂ ਵਾਲੀ, ਖਾਲਿਸਤਾਨੀਆਂ ਵਾਲੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਛਿੱਤਰਾਂ ਦੀ ਘਾਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।